ਲਾਈਟ ਤੋਂ ਬਿਨਾਂ ਬਾਹਰ ਹੀ ਬਹਿੰਦੇ ਆ ਗਲੀ ਦੇ ਵਿੱਚ, ਸਾਡੇ ਬੱਚੇ ਰੁੜਕਦੇ ਪਏ ਨੇ। ਔਰ ਕੱਲ ਤਾਂ 3:45 ਵਜੇ ਦੀ ਲਾਈਟ ਗਈ ਹੈ, ਨਾ ਪਾਣੀ ਨਾ ਲਾਈਟ। ਅੱਧੀ ਲਾਈਟ ਕਿੱਧਰ ਕਰ ਦਿੱਤੀ, ਅੱਧੀ ਲਾਈਟ ਕਿੱਧਰ ਕਰ ਦਿੱਤੀ। ਸਾਡੀ ਲਾਈਟ ਮਤਲਬ ਰੋਜ਼ ਹੀ ਤਾਰ ਸੜ ਜਾਂਦੀ ਹੈ। ਸਾਨੂੰ ਤਾਰ ਦੀ ਪ੍ਰੋਬਲਮ ਹੈ। ਕੱਲ ਦਾ ਬੈਠੇ ਆ ਪਾਣੀ ਤੋਂ ਬਿਨਾਂ, ਨਾ ਲਾਈਟ ਹੈ ਨਾ ਪਾਣੀ ਹੈ, ਅਸੀਂ ਹੁਣ ਕੀ ਕਰੀਏ?
ਤੁਸੀਂ ਧਰਨਾ ਲਾਇਆ ਇੱਥੇ?
ਸਾਨੂੰ ਹੋ ਗਏ 3 ਘੰਟੇ ਹੋ ਗਏ, ਅਜੇ ਤੱਕ ਕੋਈ ਨਹੀਂ ਆਇਆ।
ਕੋਈ ਨਹੀਂ ਵੜਿਆ।
ਕੋਈ ਨਹੀਂ ਆਇਆ। ਅਸੀਂ ਬੱਚੇ ਛੋੜ ਛੋੜ ਕੇ ਆਏ ਆ, ਨਾ ਪਾਣੀ ਹੈ ਤੇ ਨਾ ਸਾਡੀ ਲਾਈਟ, 3 ਦਿਨ ਹੋ ਗਏ, ਅਸੀਂ ਪਰੇਸ਼ਾਨ ਹਾਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਬਿਜਲੀ ਜਿਹੜੀ ਆਂਦੀ ਨਹੀਂਗੀ ਤਾਂ ਲੋਕ ਜਿਹੜੇ ਨੇ ਧਰਨਾ ਲਗਾਉਣ ਨੂੰ ਮਜਬੂਰ ਹੋ ਜਾਂਦੇ ਨੇ। ਮਜਬੂਰ ਇਸ ਕਰਕੇ ਹੋ ਜਾਂਦੇ ਨੇ ਕਿ ਘਰਾਂ ਦੇ ਵਿੱਚ 12-12, 13-13 ਘੰਟੇ ਤੋਂ ਬਿਜਲੀ ਨਹੀਂ ਆਉਂਦੀ ਹੈ। ਤੇ ਹੁਣ ਟਿੱਬਾ ਰੋਡ ਪੈਟਰੋਲ ਪੰਪ ਦੇ ਕੋਲ ਵੀ ਜਿਹੜਾ ਲੋਕਾਂ ਨੇ ਜਾਮ ਕਰਤਾ ਕਿ ਇੱਕ ਸਿਰਫ ਛੋਟੀ ਜਿਹੀ ਦਿੱਕਤ ਹੈ ਕਿ ਤਾਰ ਜਿਹੜੀ ਖਰਾਬ ਹੈਗੀ ਹੈ। ਲੇਕਿਨ ਪ੍ਰਧਾਨ ਸਾਹਿਬ ਮੌਜੂਦ ਹੈ, ਗੱਲਬਾਤ ਵੀ ਕਰਦੇ ਹਾਂ। ਪ੍ਰਧਾਨ ਸਾਹਿਬ, ਕਿਹੜੇ ਏਰੀਏ 'ਚ ਤਾਰ ਦੀ ਦਿੱਕਤ ਹੈ, ਕਿਉਂ ਨਹੀਂ ਹੱਲ ਹੋ ਰਿਹਾ?
ਸਾਡੀ 3-4 ਨੰਬਰ ਗਲੀ 'ਚ ਬਿਜਲੀ ਦੀ ਪ੍ਰੋਬਲਮ ਚੱਲ ਰਹੀ ਹੈ।
ਟਿੱਬਾ ਰੋਡ?
ਇੱਕ ਟਿੱਬਾ ਰੋਡ ਇੱਕ ਮਹੀਨੇ ਤੋਂ ਚੱਲ ਰਹੀ ਹੈ। ਰੋਜ਼ ਹੀ ਰਾਤ ਨੂੰ ਅਸੀਂ ਮਤਲਬ ਕਿ ਲਾਈਟ ਤੋਂ ਬਿਨਾਂ ਬਾਹਰ ਹੀ ਬਹਿੰਦੇ ਆ ਗਲੀ ਦੇ ਵਿੱਚ, ਸਾਡੇ ਬੱਚੇ ਰੁੜਕਦੇ ਪਏ ਨੇ। ਔਰ ਕੱਲ ਤਾਂ 3:45 ਵਜੇ ਦੀ ਲਾਈਟ ਗਈ ਹੈ, ਨਾ ਪਾਣੀ ਨਾ ਲਾਈਟ। 50 ਫੋਨ ਅਸੀਂ ਇਹਨੂੰ ਕਰ ਚੁੱਕੇ ਹਾਂ ਸਵੇਰ ਦੇ।
ਕਿਹਨੂੰ?
ਭੋਲੇ ਜੀ ਨੂੰ।
ਅੱਛਾ ਜੀ।
ਪਰ ਇਹਨਾਂ ਨੇ ਕੋਈ ਸਾਡਾ ਉਹਨਾਂ ਨੇ ਤਾਂ ਫੋਨ ਹੀ ਨਹੀਂ ਚੱਕਿਆ ਜੀ। ਜਿਨ੍ਹਾਂ ਨੇ ਫੋਨ ਚੱਕਿਆ, ਹੁਣੇ ਆਏ, 5 ਮਿੰਟਾਂ ਨੂੰ ਆਏ, 10 ਮਿੰਟਾਂ ਨੂੰ ਆਏ। ਉਹ ਭੈਣ ਜੀ ਉੱਥੇ ਵੀ ਜਾ ਕੇ ਆਏ ਨੇ, ਤਾਂ ਵੀ ਹੁਣੇ ਆ ਰਿਹਾ, ਕੋਈ ਨਹੀਂ ਆਇਆ ਹਜੇ ਤੱਕ।
ਦਿੱਕਤ ਕੀ ਹੈ?
ਦਿੱਕਤ ਲਾਈਟ ਨਹੀਂ ਹੈਗੀ। ਅੱਧੀ ਲਾਈਟ ਕਿੱਧਰ ਕਰ ਦਿੱਤੀ, ਅੱਧੀ ਲਾਈਟ ਕਿੱਧਰ ਕਰ ਦਿੱਤੀ। ਸਾਡੀ ਲਾਈਟ ਮਤਲਬ ਰੋਜ਼ ਹੀ ਤਾਰ ਸੜ ਜਾਂਦੀ ਹੈ।
ਅੱਛਾ।
ਸਾਨੂੰ ਤਾਰ ਦੀ ਪ੍ਰੋਬਲਮ ਹੈ।
3 ਨੰਬਰ ਗਲੀ ਦੀ ਵੀ ਲਾਈਟ ਏਦਾਂ ਹੀ ਆ।
11,000 ਵੋਲਟ ਦੀ ਸਾਨੂੰ ਤਾਰ ਚਾਹੀਦੀ ਹੈ ਮੋਟੀ। ਤਾਰ ਮੋਟੀ ਪਾ ਕੇ ਸਾਰੇ ਚਾਰਾਂ ਗਲੀਆਂ ਦੀ ਲਾਈਟ ਇਕੱਠੀ ਕਰ ਦੇਣੀ।
ਅੱਛਾ, ਇਹ ਮਤਲਬ ਜਾਊਗੀ ਨਹੀਂ?
ਫਿਰ ਲਾਈਟ ਨਹੀਂ ਜਾਂਦੀ, ਅੱਗੇ ਜਾਂਦੀ ਨਹੀਂ।
ਸਾਰਿਆਂ ਦੀ ਜਾਊਗੀ?
ਹੈ?
ਜਾਊਗੀ, ਸਾਰੇ।
ਨਹੀਂ, ਸਾਨੂੰ ਸਾਰਿਆਂ ਨਾਲ ਦੁੱਖ ਨਹੀਂ ਹੈਗਾ। ਸਭ ਜਿਹੜੇ ਬੈਠੇ ਆ, ਚਲੋ ਉਹਨਾਂ ਨਾਲ ਸਾਨੂੰ ਵੀ ਹੈਗਾ ਵੀ, ਪਰ ਜਦੋਂ ਸਾਰਿਆਂ ਦੀ ਜਾਏਗੀ ਨਾ ਤੇ ਫਿਰ ਸਭ ਨੂੰ ਦੁੱਖ ਤਾਂ ਹੋਏਗਾ ਨਾ ਸਾਨੂੰ। ਅਸੀਂ ਕੱਲ ਦਾ ਬੈਠੇ ਆ ਪਾਣੀ ਤੋਂ ਬਿਨਾਂ, ਨਾ ਲਾਈਟ ਹੈ ਨਾ ਪਾਣੀ ਹੈ, ਅਸੀਂ ਹੁਣ ਕੀ ਕਰੀਏ?
ਕਿ ਮਤਲਬ ਇੰਨੀ ਦਿੱਕਤ ਪਰੇਸ਼ਾਨੀ ਹੈ?
ਹਾਂ, ਬੱਚੇ ਸਾਡੇ ਬੈਠੇ ਹੋਏ ਪਾਣੀ ਤੋਂ, ਨਾ ਸਕੂਲ ਨਹੀਂ ਅੱਜ ਬੱਚੇ ਗਏ, ਕੰਮਾਂ ਤੇ ਨਹੀਂ ਆਦਮੀ ਗਏ ਹੈਗੇ। ਕੀ ਕਰੀਏ ਬੰਦੇ? ਪੂਰੀ ਰਾਤ ਅਸੀਂ ਗਲੀ 'ਚ ਬੈਠੇ ਰਹੇ ਹਾਂ, ਅਸੀਂ ਇੱਥੇ ਵੀ ਬੈਠੇ ਰਹੇ ਹਾਂ।
ਹੁਣ ਦੇਖੋ, 4 ਨੰਬਰ ਗਲੀ, 3 ਨੰਬਰ ਗਲੀ, 2 ਨੰਬਰ ਗਲੀ ਦੇ ਸਾਰੀਆਂ ਲਾਈਟਾਂ ਬੰਦ ਹੈ। ਤੇ 10 ਘਰਾਂ ਦੇ ਲਾਈਟ ਹੈਗੀ ਹੈ, 10 ਘਰਾਂ ਦੀ ਬੰਦ ਹੈ। ਇਹ ਤਾਰ ਮੋਟੀ ਪੈਣੀ ਚਾਹੀਦੀ ਹੈ ਦੁਬਾਰਾ ਜਿਹੜੀ ਜਾਵੇ।
ਮਤਲਬ ਕੋਈ ਦਿੱਕਤ ਇੰਨੀ ਨਹੀਂ ਹੈਗੀ, ਵੱਡੀ ਦਿੱਕਤ ਨਹੀਂ ਹੈਗੀ।
ਤਾਰ ਮੋਟੀ ਪਾ ਦੇਣ, ਫੇਸ ਉੱਪਰ ਕਰ ਦੇਣ, ਸਾਨੂੰ ਕਿਸੇ ਨਾਲ ਕੋਈ ਟੈਨਸ਼ਨ ਨਹੀਂ।
ਦੋ ਗਲੀਆਂ ਦੀ ਲਾਈਟ ਹੈਗੀ ਹੈ, ਦੋ ਗਲੀਆਂ ਦੀ ਹਮੇਸ਼ਾ ਹੀ ਬੰਦ ਰਹਿੰਦੀ ਹੈ, ਹਮੇਸ਼ਾ ਹੀ ਬੰਦ ਰਹਿੰਦੀ ਹੈ।
ਮਤਲਬ ਦਿੱਕਤ ਇੰਨੀ ਵੱਡੀ ਨਹੀਂ ਹੈਗੀ। ਧਰਨਾ ਜਿਹੜਾ ਤੁਸੀਂ ਲਗਾ ਰਹੇ ਹੋ, ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ,
ਲਵਲੀ ਜੀ, ਇੱਧਰ ਬੋਲੋ।
ਤਾਰ ਜਿਹੜੀ ਹੈਗੀ ਹੈ, ਸਿਰਫ ਤਾਰ ਬਦਲਣ ਦਾ ਇਸ਼ੂ ਹੈਗਾ, ਇੱਕ ਫੇਸ ਦੇ ਸਾਰਿਆਂ ਦਾ ਕਨੈਕਸ਼ਨ ਕਰਤਾ ਜਾਵੇ, ਆਹ ਕਹਿ ਰਹੇ ਹੋ ਤੁਸੀਂ?
ਹਾਂਜੀ, ਹਾਂਜੀ।
ਤੇ ਕਿਉਂ ਨਹੀਂ ਵਜ੍ਹਾ ਹੋ ਰਹੀ ਹੈ?
ਇਹ ਦੇਖੋ ਜੀ, ਛੇ ਗਲੀਆਂ ਵਾ, ਤਿੰਨ ਅਲੱਗ ਕੀਤੀ ਹੋਈ ਹੈ, ਤਿੰਨ ਅਲੱਗ ਕੀਤੀ ਹੋਈ ਹੈ।
ਚਾਰ ਆ, ਚਾਰ।
ਚਾਰ ਹੈ? ਅਲੱਗ ਅਲੱਗ ਕੀਤੀ ਹੋਈ ਹੈ ਵੀ ਤੁਸੀਂ ਇੱਕ ਵਿੱਚ ਰੱਖੋ ਸਾਨੂੰ ਅਲੱਗ। ਕਿ ਸਾਡਾ ਪਹਿਲੇ ਟਰਾਂਸਫਾਰਮਰ ਵਧੀਆ ਸੀਗਾ, ਉਹਨੂੰ ਨਵਾਂ ਲੈ ਗਏ, ਪੁਰਾਣਾ ਰੱਖ ਗਏ ਆ, ਉਹਦੇ ਫਾਲਟ ਨਾ ਪੈਣ ਵਾਲੇ ਆ।
ਮਤਲਬ ਉਹਦੇ ਹੈ ਨਹੀਂ ਕੋਈ ਸਪੇਅਰ ਪਾਰਟ, ਘੱਟ ਪਾਰਟਸ ਪੈਣ ਵਾਲੇ ਆ। ਉਹ ਸਾਨੂੰ ਨਾ 2 ਮਹੀਨੇ ਹੋ ਗਏ ਅਸੀਂ ਲਟਕੇ ਹੋਏ ਆ।
ਕਲੰਪ ਵੀ ਪੈਣ ਵਾਲੇ।
ਕਲੰਪ ਪੈਣੇ, ਇੱਕ ਤਾਰ ਪੈਣੀ, ਵਾਰ ਪੈਣੀ, ਸੜੀ ਹੋਈ ਹੈ।
ਕਿੰਨੀ ਦੇਰ ਤੋਂ ਤੁਸੀਂ ਧਰਨਾ ਲਾਇਆ ਇੱਥੇ?
ਸਾਨੂੰ ਹੋ ਗਏ 3 ਘੰਟੇ ਹੋ ਗਏ, ਅਜੇ ਤੱਕ ਕੋਈ ਨਹੀਂ ਆਇਆ।
ਕੋਈ ਨਹੀਂ ਵੜਿਆ।
ਕੋਈ ਨਹੀਂ ਆਇਆ। ਅਸੀਂ ਬੱਚੇ ਛੋੜ ਛੋੜ ਕੇ ਆਏ ਆ, ਨਾ ਪਾਣੀ ਹੈ ਤੇ ਨਾ ਸਾਡੀ ਲਾਈਟ, 3 ਦਿਨ ਹੋ ਗਏ ਅਸੀਂ ਪਰੇਸ਼ਾਨ ਹਾਂ।
ਤੁਸੀਂ ਵੀ ਇਸ ਇਲਾਕੇ ਦੇ ਹੋ?
ਸਾਰੇ ਇਸ ਇਲਾਕੇ ਦੇ।
ਕੋਈ ਵੀ ਨਹੀਂ ਆ ਰਿਹਾ ਹੱਲ?
ਕੋਈ ਵੀ ਨਹੀਂ ਆ ਰਿਹਾ ਭਰਾਵਾ। ਜਦੋਂ ਸਾਰੀ ਰਾਤ ਜਾਗਾਂਗੇ ਤਾਂ ਸਵੇਰੇ ਬੱਚੇ ਕੰਮ ਤੇ ਕਦੋਂ ਜਾਣਗੇ?
ਸਕੂਲ ਵੀ ਨਹੀਂ ਜਾ ਪਾਉਣਗੇ।
ਹਾਂਜੀ, ਹੋਰ ਉਹੀ ਤਾਂ ਗੱਲ ਹੈ ਨਾ, ਬਿਲਕੁਲ ਵੀ ਨਹੀਂ ਹੈਗਾ। ਅੱਗੇ ਅਸੀਂ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਦੇ ਬੰਦੇ ਕਹਿ ਰਹੇ ਮਰ ਜੀਏ।
ਇੰਨੇ ਛੋਟੇ ਹੱਲ ਤੋਂ ਹੀ?
ਹਾਂਜੀ, ਕਹਿੰਦੇ ਮਰ ਜੀਏ। ਅਸੀਂ ਕਿਹਾ ਤੁਸੀਂ ਲੈਂਗੁਏਜ ਆਪਣੀ ਸਹੀ ਕਰੋ। ਕਹਿੰਦੇ ਪਹਿਲਾਂ ਤੁਸੀਂ ਸਹੀ ਕਰੋ। ਅੱਗੋਂ ਸਾਨੂੰ ਜਵਾਬ ਇਹ ਆਇਆ ਵਾ, ਦੱਸੋ।
ਛੋਟਾ ਜਿਹਾ ਹੱਲ ਹੈਗਾ ਕਿ ਇੱਕ ਲਾਈਟ ਚੇਂਜ ਕਰਾਣੀ, ਤਾਰ ਚੇਂਜ ਕਰਾਣੀ ਹੈ। ਅਗਰ ਤਾਰ ਚੇਂਜ ਕਰਾ ਦਿੱਤੀ ਜਾਵੇ ਤਾਂ ਇਹ ਧਰਨਾ ਵੀ ਨਾ ਹੋਵੇ। ਇੱਕ ਫੇਸ 'ਚ ਜਿਹੜੇ ਸਾਰਿਆਂ ਦਾ ਕਨੈਕਸ਼ਨ ਕਰ ਦਿੱਤਾ ਜਾਵੇ ਤਾਂ ਕਿ ਲਾਈਟ ਜਦੋਂ ਜਾਵੇ ਤਾਂ ਸਾਰੇ ਦੀ ਜਾਵੇ ਤੇ ਕਿਸੇ ਨੂੰ ਦੁੱਖ ਨਾ ਹੋਵੇ। ਹੋਇਆ ਕੀ ਮਾਮਲਾ ਹੈ ਕਿ ਕਦ ਤੱਕ ਲਾਈਟ ਸਰੋਸਤ ਹੋ ਜੂਗੀ?
ਤੇ ਐਕਚੁਅਲੀ ਟ੍ਰਾਂਸਫਾਰਮਰ ਤੇ ਜੰਪਰ ਉੱਡ ਗਿਆ ਸੀਗਾ ਤੇ ਉਹਦੇ ਵਿੱਚ ਥੋੜੀ ਜਿਹੀ ਕੇਬਲ ਵਗੈਰਾ ਵੀ ਸੜੀ ਹੈ ਉਹ ਲਵਾ ਰਹੇ ਆ, ਬੰਦੇ ਆ ਰਹੇ ਨੇ।
ਜੀ। ਜੀ। ਜੀ, ਮਤਲਬ ਧਰਨਾ ਚੁਕਾ ਦਿੱਤਾ ਜਾਊਗਾ?
ਹਾਂ, ਚੁਕਾ ਦਿੱਤਾ।
ਲੇਕਿਨ ਆ ਕਹਿ ਰਹੇ ਕਿ ਕੁਝ ਘਰਾਂ ਦੀ ਜਿਹੜੀ ਹੈ ਫੇਸ ਉੱਡਦਾ ਵਾ, ਲੇਕਿਨ ਕਈ ਘਰਾਂ ਦਾ ਫੇਸ ਨਹੀਂ ਉੱਡਦਾ, ਸਾਡਾ ਫੇਸ ਉਸ ਜਗ੍ਹਾ ਤੇ ਕੀਤਾ ਜਾਵੇ।
ਨਹੀਂ, ਉਹ ਦੇਖ ਕੇ ਚੈੱਕ ਕਰਕੇ ਕਰਾ ਦਾਂਗੇ। ਦੇਖ ਕੇ ਚੈੱਕ ਕਰਕੇ ਹੋ ਸਕਦਾ ਵੀ ਹੋਰ ਇੰਬੈਲੈਂਸ ਹੋਵੇ ਤਾਂ ਉਹ ਕਰਾ ਦਾਂਗੇ।
ਠੀਕ ਕਰਵਾ ਤੇ ਹੁਣ ਕਿੰਨੀ ਦੇਰ ਤੱਕ ਐਕਸੀਅਨ ਸਾਹਿਬ ਗੱਲ ਸੁਣ ਕੇ ਤੇ ਮੌਕੇ ਦਾ ਹੱਲ ਕਰਦੇ ਨੇ ਕਿ ਨਹੀਂ ਕਰਦੇ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.